Hello everyone, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਇੱਥੇ ਹੋ ਗਿਆ ਦੁਪਹਿਰਾਂ ਦਾ ਟਾਈਮ ਤੇ ਜਸਨੂਰ ਵੀ ਆ ਗਿਆ ਸਕੂਲ ਤੋਂ ਤੇ ਉਹਨੇ ਵੀ ਖਾਣੀ ਸੀ ਰੋਟੀ ਤੇ ਮੈਂ ਵੀ ਉਸ ਟਾਈਮ ਹੀ ਰੋਟੀ ਖਾਂਦੀ ਹਾਂ। ਤੇ ਇੱਥੇ ਮੈਂ ਆਪਣੀ ਥਾਲੀ ਤਿਆਰ ਕਰ ਰਹੀ ਹਾਂ। ਜਸਨੂਰ ਮੇਰੇ ਨਾਲ ਹੀ ਰੋਟੀ ਖਾ ਲੈਂਦਾ। ਉਹਦੇ ਲਈ ਦਹੀਂ 'ਚ ਪਾਇਆ ਮੈਂ ਮਿੱਠਾ, ਉਹ ਦਹੀਂ ਮਿੱਠੇ ਵਾਲਾ ਖਾਂਦਾ ਅਤੇ ਮੈਂ ਪਾ ਲੈਂਦੀ ਹੁੰਦੀ ਹਾਂ ਆਪਣੇ ਦਹੀਂ 'ਚ ਬੂੰਦੀ, ਜਦੋਂ ਵੀ ਬੂੰਦੀ ਹੁੰਦੀ ਹੈ। ਵੈਸੇ ਜਦੋਂ ਮੁੱਕ ਜੇ ਤਾਂ ਕਹਿਣਾ ਹੀ ਕੀ, ਅਤੇ ਜਦੋਂ ਹੁੰਦੀ ਹੈ ਤਾਂ ਮੈਂ ਜ਼ਿਆਦਾਤਰ ਆਪਣੇ ਦਹੀਂ 'ਚ ਬੂੰਦੀ ਪਾ ਕੇ ਬਿਲਕੁਲ ਪਤਲਾ ਜਿਹਾ ਕਰ ਲੈਂਦੀ ਹਾਂ ਅਤੇ ਲੂਣ ਮਿਰਚ ਪਾ ਲੈਂਦੀ ਹਾਂ। ਅਤੇ ਇਹ ਬਣਾਈ ਸੀ ਜਸਨੂਰ ਦੀ ਫੇਵਰੇਟ ਸਬਜ਼ੀ ਆਲੂ ਬੈਂਗਣਾਂ ਦੀ, ਹੁਣੇ ਬਣਾਈ ਸੀ ਜਦੋਂ ਜਸਨੂਰ ਆਇਆ ਉਸ ਤੋਂ ਪਹਿਲਾਂ ਹੀ, ਅਤੇ ਰੋਟੀ ਬਣਾ ਲਈ ਸੀ। ਅਤੇ ਜਦੋਂ ਤੱਕ ਮੈਂ ਰੋਟੀ ਪਾ ਕੇ ਲਿਆਈ ਹਾਂ ਤਾਂ ਮੇਰਾ ਪੁੱਤ ਸੌਂ ਗਿਆ ਵੇਟ ਕਰਦਾ ਕਰਦਾ, ਅਤੇ ਕਿਉਂਕਿ ਰਾਤ ਨੂੰ ਵੀ ਜਾਗਦਾ ਰਹਿੰਦਾ ਕਾਫੀ ਦੇਰ ਤੱਕ, ਅਤੇ ਇਸ ਕਰਕੇ ਹੁਣ ਸਵੇਰੇ ਵੀ ਸਾਢੇ ਛੇ ਵਜੇ ਦੀ ਵੈਨ ਆ ਜਾਂਦੀ ਹੈ ਅਤੇ ਚਲਾ ਜਾਂਦਾ, ਇਸ ਕਰਕੇ ਨੀਂਦਰ ਬਹੁਤ ਘੱਟ ਪੂਰੀ ਹੋ ਰਹੀ ਹੈ ਅਤੇ ਇਸੇ ਲਈ ਵਿਚਾਰਾ ਸੌਂ ਗਿਆ ਵੇਟ ਕਰਦਾ ਕਰਦਾ ਰੋਟੀ ਦੀ। ਅਤੇ ਮੈਂ ਇਹਨੂੰ ਉਠਾ ਕੇ ਰੋਟੀ ਨੂੰ ਕਿਹਾ ਖਾਣ ਨੂੰ, ਪਰ ਹਜੇ ਨਾ ਉਹ ਬਿਲਕੁਲ ਹੋਸ਼ 'ਚ ਨਹੀਂ ਹੈਗਾ। ਹਜੇ ਉਹਨੂੰ ਮਤਲਬ ਨੀਂਦਰ ਚੜ੍ਹੀ ਹੋਈ ਹੈ, ਜ਼ਿਆਦਾ ਚੜ੍ਹ ਗਈ ਨੀਂਦਰ, ਅਤੇ ਹੁਣ ਉਹ ਬਿਲਕੁਲ ਨੀਂਦਰ 'ਚ ਸੀ ਅਤੇ ਮਤਲਬ ਉਹਨੂੰ ਸਮਝ ਨਹੀਂ ਸੀ ਆ ਰਹੀ ਵੀ ਮੈਂ ਰੋਟੀ ਫੜਾਂ ਜਾਂ ਕੀ ਕਰਾਂ। ਅਤੇ ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਉਠਾਇਆ ਠੋਇਆ ਅਤੇ ਇੱਕ ਦੋ ਬੁਰਕੀਆਂ ਉਹਦੇ ਮੂੰਹ 'ਚ ਪਾਈਆਂ ਅਤੇ ਉਸ ਤੋਂ ਬਾਅਦ ਉਹਨੂੰ ਮਾੜੀ ਜਿਹੀ ਹੋਸ਼ ਆਈ ਹੈ। ਅਤੇ ਫਿਰ ਮੈਂ ਉਹਨੂੰ ਕਿਹਾ ਵੀ ਚੱਲ ਪੁੱਤ ਆਪਣੇ ਆਪ ਖਾ ਲੈ। ਜਦੋਂ ਆਪਣੇ ਆਪ ਬੱਚਾ ਰੋਟੀ ਖਾਣ ਲੱਗ ਜਾਏ ਨਾ, ਫਿਰ ਕਾਫੀ ਰੱਜ ਜਾਂਦਾ। ਅਤੇ ਸੁੱਖ ਨਾਲ ਹੁਣ ਵੱਡਾ ਵੀ ਹੈ ਜਸਨੂਰ, ਹੁਣ ਖਾ ਲੈਂਦਾ ਆਰਾਮ ਨਾਲ, ਪਰ ਹਜੇ ਵੀ ਨਾ ਉਹ ਪੂਰੀ ਨੀਂਦਰ ਦੇ ਵਿੱਚ ਸੀ। ਅਤੇ ਫਿਰ ਅਸੀਂ ਦੋਨੇ ਮਾਂ ਪੁੱਤ ਬੈਠ ਜਾਂਦੇ ਹੁੰਦੇ, ਅਤੇ ਜਦੋਂ ਜਸਨੂਰ ਆਉਂਦਾ ਸਕੂਲੋਂ ਤਾਂ ਫਿਰ ਮੈਨੂੰ ਇਹ ਹੁੰਦਾ ਵੀ ਮੈਂ ਉਹਦੇ ਨਾਲ ਬੈਠ ਕੇ ਰੋਟੀ ਖਾਵਾਂ, ਅਤੇ ਉਹ ਵੀ ਮੇਰੇ ਨਾਲ ਬੈਠ ਕੇ ਵਧੀਆ ਰੱਜ ਕੇ ਰੋਟੀ ਖਾ ਲੈਂਦਾ। ਅਤੇ ਮੈਂ ਪਹਿਲਾਂ ਤਾਂ ਵੀ ਨਹੀਂ ਖਾਂਦੀ, ਮੈਨੂੰ ਇਹ ਹੁੰਦਾ ਵੀ ਜਦੋਂ ਜੇ ਮੈਂ ਪਹਿਲਾਂ ਰੋਟੀ ਖਾ ਲਈ ਤਾਂ ਫਿਰ ਮੈਨੂੰ ਨੀਂਦਰ ਆਉਣੀ ਸ਼ੁਰੂ ਹੋ ਜਾਂਦੀ ਹੈ। ਅਤੇ ਜਦੋਂ ਕਿਉਂਕਿ ਦੁਪਹਿਰਾਂ ਵੇਲੇ ਹੋਰ ਕੋਈ ਕੰਮ ਨਹੀਂ ਹੁੰਦਾ ਤਾਂ ਨੀਂਦਰ ਹੀ ਆਉਂਦੀ ਹੁੰਦੀ ਹੈ, ਅਤੇ ਜੇ ਨੀਂਦਰ ਆ ਜੇ ਫਿਰ ਜਸਨੂਰ ਆ ਜਾਂਦਾ ਇੱਕਦਮ, ਅਤੇ ਜਦੋਂ ਜਸਨੂਰ ਆ ਜੇ ਤਾਂ ਫਿਰ ਇੱਕੋ ਦਮ ਮੇਰੀ ਜਾਗ ਜਿਹੀ ਜਿਵੇਂ ਅੱਧ ਪੱਕੀ ਜਿਹੀ ਖੁੱਲ੍ਹ ਜਾਂਦੀ ਹੈ, ਫਿਰ ਹੋਰ ਤਰ੍ਹਾਂ ਹੀ ਫੀਲ ਜਿਹਾ ਹੋਣ ਲੱਗ ਜਾਂਦਾ। ਇਸ ਕਰਕੇ ਮੈਨੂੰ ਇਹ ਹੁੰਦਾ ਵੀ ਜਦੋਂ ਮੈਂ ਰੋਟੀ ਖਾਣੀ ਹੈ ਵੀ ਜਸਨੂਰ ਵੀ ਚੱਲ ਮੇਰੇ ਨਾਲ ਹੀ ਖਾ ਲਏ, ਅਤੇ ਉਹ ਵੀ ਸਕੂਲ ਤੋਂ ਆ ਜਾਂਦਾ ਅਤੇ ਫਿਰ ਅਸੀਂ ਬੈਠ ਕੇ ਇਕੱਠੇ ਰੋਟੀ ਖਾਂਦੇ ਹੁੰਦੇ ਹਾਂ। ਅਤੇ ਇੱਥੇ ਉਹਦੀ ਫੇਵਰੇਟ ਸਬਜ਼ੀ ਬਣਾਈ ਸੀ ਆਲੂ ਬੈਂਗਣਾਂ ਦੀ, ਕਿਉਂਕਿ ਉਹ ਖਾਂਦਾ ਨਹੀਂ। ਵੈਸੇ ਤਾਂ ਕੜ੍ਹੀ ਪਈ ਸੀ ਥੋੜ੍ਹੀ ਜਿਹੀ, ਅਤੇ ਕੜ੍ਹੀ ਹੁਣ ਮਤਲਬ ਇੱਕ ਦੋ ਦਿਨਾਂ ਦੀ ਬਣੀ ਹੋਈ ਸੀ, ਅਤੇ ਮੈਂ ਕਿਹਾ ਚਲੋ ਛੱਡੋ, ਹੁਣ ਕੀ ਖਾਣੀ ਹੈ। ਫਿਰ ਆਲੂ ਬੈਂਗਣ ਬਣਾ ਤੇ ਸੀ ਉਹਨੂੰ ਘਰ ਦੇ ਹੁੰਦੇ ਨੇ, ਪ੍ਰੈਸ਼ਰ ਕੁੱਕਰ 'ਚ ਮੈਂ ਇਹ ਵਾਲੀ ਸਬਜ਼ੀ ਬਣਾਉਂਦੀ ਹੁੰਦੀ ਹਾਂ ਅਤੇ ਬਹੁਤ ਹੀ ਟੇਸਟੀ ਬਣਦੀ ਹੈ। ਅੱਗੇ ਕਿਸੇ ਦਿਨ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੀ ਆਲੂ ਬੈਂਗਣਾਂ ਦੀ ਸਬਜ਼ੀ ਕੁੱਕਰ 'ਚ ਕਿਵੇਂ ਬਣਾਈਏ, ਬਿਲਕੁਲ ਇਕੱਠੀ ਹੋਈ ਮੈਂ ਸਾਰਾ ਸਮਾਨ ਪਾ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਅਸੀਂ ਖਾ ਲਈ ਸੀ ਰੋਟੀ ਅਤੇ ਜਸਨੂਰ ਨੂੰ ਵੀ ਹੋਸ਼ ਜਿਹੀ ਆ ਗਈ ਸੀ ਮਾੜੀ ਜਿਹੀ, ਉੱਠ ਗਿਆ ਸੀ ਉਹ ਵੀ। ਅਤੇ ਉਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਬਸ ਫਿਰ ਮੈਂ ਨਾਲ ਦੀ ਨਾਲ ਭਾਂਡੇ ਚੱਕ ਲਏ ਸੀ, ਅਤੇ ਉਹ ਤੋਂ ਬਾਅਦ ਜਸਨੂਰ ਫੇਰ ਸੌਂ ਗਿਆ, ਉਹਨੂੰ ਫੇਰ ਨੀਂਦਰ ਚੜ੍ਹ ਗਈ ਅਤੇ ਨਾਲ ਦੀ ਨਾਲ ਉਹ ਫੇਰ ਪੈ ਗਿਆ ਸੀ ਗੂੜ੍ਹੀ ਨੀਂਦਰ 'ਚ। ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਹੁਣ ਭਾਂਡੇ ਮਾਂਜ ਹੀ ਲਵਾਂ, ਨਹੀਂ ਤਾਂ ਕਈ ਵਾਰ ਮੈਂ ਰੱਖ ਦਿੰਦੀ ਹੁੰਦੀ ਹਾਂ ਵੀ ਸ਼ਾਮ ਨੂੰ ਧੋ ਲਾਂਗੇ, ਪਰ ਮੈਨੂੰ ਇਹ ਸੀ ਵੀ ਚੱਲ ਧੋ ਦਿੰਦੀ ਹਾਂ, ਕਿਉਂਕਿ ਪਰਾਤ ਵਗੈਰਾ ਵੀ ਪਈ ਸੀ, ਫਿਰ ਪਰਾਤ ਸ਼ਾਮ ਨੂੰ ਚਾਹੀਦੀ ਹੁੰਦੀ ਹੈ ਟਾਈਮ ਨਾਲ।
ਅਤੇ ਇੱਥੇ ਮੈਂ ਬਰਤਨ ਲੱਗ ਗਈ ਸੀ ਸਾਫ਼ ਕਰਨ। ਬਰਤਨ ਥੋੜ੍ਹੇ ਜਿਹੇ ਹੀ ਹੁੰਦੇ ਨੇ ਵੀ ਜਿਵੇਂ ਸਵੇਰ ਦੇ ਸਵੇਰੇ ਧੋ ਲਈਦੇ ਨੇ, ਚਾਹ ਪਾਣੀ ਦੇ ਵੀ ਉਸੇ ਟਾਈਮ ਮਾਂਜ ਲਈਦੇ ਨੇ। ਅਤੇ ਕਈ ਵਾਰ ਜਦੋਂ ਇਕੱਠੇ ਹੋ ਜਾਣ, ਕਈ ਵਾਰ ਬਸ ਆਲਸ ਜਿਹਾ ਕਰ ਜੀਦਾ ਹੈ ਨਾ ਵੀ ਹੁਣ ਇਕੱਠੀ ਮਾਂਜਣੇ ਆ, ਇਕੱਠੀ ਮਾਂਜਣੇ ਆ, ਅਤੇ ਫਿਰ ਬਹੁਤ ਜ਼ਿਆਦਾ ਭਾਂਡੇ ਹੋ ਜਾਂਦੇ ਨੇ ਮੈਨੂੰ ਕਈ ਵਾਰ ਤਾਂ। ਅਤੇ ਇੱਥੇ ਸਾਰੇ ਭਾਂਡੇ ਮਾਂਜ ਕੇ ਮੈਂ ਉਸ ਤੋਂ ਬਾਅਦ ਆਪਣਾ ਜੱਗ ਵਗੈਰਾ ਭਰਨਾ ਹੁੰਦਾ ਪਾਣੀ ਦਾ, ਕਿਉਂਕਿ ਅਸੀਂ ਜੱਗ ਹੀ ਰੱਖਦੇ ਹਾਂ ਇੱਕ, ਇੰਨਾ ਕੁ ਸਾਡਾ ਸਰ ਜਾਂਦਾ, ਕਿਉਂਕਿ ਜਸਨੂਰ ਦੇ ਪਾਪਾ ਆਪਣੇ ਕੰਮ 'ਤੇ ਹੁੰਦੇ ਨੇ, ਕਈ ਵਾਰ ਉਹ ਘਰ ਹੁੰਦੇ ਨੇ, ਅਤੇ ਬਸ ਇੰਨਾ ਕੁ ਪਾਣੀ ਹੁੰਦਾ ਵੀ ਚਲੋ ਮਿਕਸ ਕਰਕੇ ਅਸੀਂ ਪੀ ਲਈਦਾ। ਰੈਬਰ ਵਗੈਰਾ ਨਹੀਂ ਭਰੀਦਾ ਕਿਉਂਕਿ ਕਿਰਲੀਆਂ ਬਹੁਤ ਜ਼ਿਆਦਾ ਨੇ। ਜਿੱਥੇ ਮੈਂ ਰੈਬਰ ਰੱਖਦੀ ਸੀ ਫਰਿੱਜ 'ਤੇ, ਉੱਥੇ ਨਾ ਕਿਰਲੀਆਂ ਫਿਰਨ ਲੱਗ ਗਿਆ, ਇੱਕ ਦੋ ਵਾਰੀ ਮੈਂ ਦੇਖ ਲਈ, ਉਸ ਤੋਂ ਬਾਅਦ ਮੈਂ ਉਸ ਦਿਨ ਦਾ ਰੈਬਰ ਭਰਿਆ ਨਹੀਂ ਗਾ। ਅਤੇ ਸਾਡਾ ਮਤਲਬ ਇੰਨਾ ਠੰਡਾ ਪਾਣੀ ਵੀ ਪੀਤਾ ਨਹੀਂ ਜਾਂਦਾ, ਜਸਨੂਰ ਹੀ ਹੈ ਬਸ ਜਿਹੜਾ ਦਾਅ ਜਿਹਾ ਲਾ ਕੇ ਵੀ ਠੰਡਾ ਪਾਣੀ ਜ਼ਿਆਦਾ ਪੀਂਦਾ। ਵੈਸੇ ਮੈਂ ਤਾਂ ਇਹਦੇ ਪਾਪਾ ਦਾ ਮਿਕਸ ਹੀ ਕਰਕੇ ਪੀਂਦੇ ਹਾਂ, ਮੈਂ ਤਾਂ ਖਾਸ ਕਰ ਮਿਕਸ ਕਰਕੇ ਪੀਂਦੀ ਹਾਂ। ਅਤੇ ਉਸ ਤੋਂ ਬਾਅਦ ਚਲੋ ਭਾਂਡੇ ਭੁੰਡੇ ਮਾਂਜੇ ਗਏ ਸੀ ਆਪਣੇ, ਸਲਫ ਵਗੈਰਾ ਕਰ ਦਈ ਦੀ ਆ ਸਾਫ਼। ਇਹ ਸਲਫਾਂ ਹਜੇ ਨਾ ਥੋੜ੍ਹਾ ਜਿਹਾ ਮਤਲਬ ਦੂਜੀ ਤਰ੍ਹਾਂ ਹੀ ਸੀਮੈਂਟਡ ਨੇ, ਕਿਉਂਕਿ ਹਜੇ ਇੱਥੇ ਪੱਥਰ ਵਗੈਰਾ ਨਹੀਂ ਲੱਗਿਆ ਹੋਇਆ, ਨੋਰਮਲ ਹੀ ਹੈ। ਅਤੇ ਇਹਨਾਂ ਦੇ ਉੱਤੇ ਨਾ ਮੈਂ ਕਵਰ ਕੀਤਾ ਹੋਇਆ ਸੀ, ਵਾਲਪੇਪਰ ਲਾਇਆ ਹੋਇਆ ਸੀ ਪਹਿਲਾਂ, ਅਤੇ ਉਹ ਦੋ ਕੁ ਸਾਲ ਕੱਢ ਗਿਆ। ਅਤੇ ਜਿੱਥੇ ਜਿੱਥੇ ਕਈ ਵਾਰ ਕੱਟ ਪੈ ਜਾਂਦੇ ਸੀ ਵਾਲਪੇਪਰ 'ਤੇ, ਉਹ ਵਾਲਪੇਪਰ ਮਤਲਬ ਉੱਥੋਂ ਪਾਟ ਗਿਆ ਸੀ। ਅਤੇ ਜਦੋਂ ਉਹ ਪਾਟ ਗਿਆ ਅਤੇ ਉਸ ਤੋਂ ਬਾਅਦ ਉਹ ਜਿਵੇਂ ਛਿਲਤਰਾਂ ਜਿਹੀਆਂ ਲੱਥਣ ਲੱਗ ਜਾਂਦੀਆਂ ਨੇ, ਉਹ ਕਈ ਵਾਰ ਖਿੱਚਤੀਆਂ ਜਸਨੂਰ ਨੇ ਜਾਂ ਮੈਂ, ਉਹ ਮਤਲਬ ਛਿਲਤਰਾਂ ਜਿਹੀਆਂ ਲੱਥ ਗਈਆਂ ਅਤੇ ਇੱਥੋਂ ਸਾਰਾ ਵਾਲਪੇਪਰ ਲੱਥ ਗਿਆ। ਪਿਛਲੀ ਸਾਈਡ ਦੂਜੀ ਸਲਫ 'ਤੇ ਸਾਰਾ ਵਾਲਪੇਪਰ ਲੱਗਾ ਹੋਇਆ, ਪਰ ਕੱਟ ਪੈ ਗਏ ਨੇ। ਹੁਣ ਇਸ ਵਾਰ ਵੀ ਮੈਂ ਮੰਗਵਾ ਕੇ ਰੱਖ ਲਿਆ ਏ ਅਤੇ ਉਹ ਮੈਂ ਲਾਉਣਾ ਹਜੇ ਸਲਫ 'ਤੇ, ਕਿਉਂਕਿ ਉਹ ਬਹੁਤ ਵਧੀਆ ਵਾਲਪੇਪਰ ਹੈ ਜਿਹੜਾ ਅੱਜ ਕੱਲ੍ਹ ਤੁਸੀਂ ਫਲਿੱਪਕਾਰਟ 'ਤੇ ਜਾਂ ਐਮਾਜ਼ੋਨ ਵਗੈਰਾ 'ਤੇ ਕਿਤੇ ਵੀ ਸਰਚ ਕਰ ਸਕਦੇ ਹੋ। ਉਹ ਜਿਹੜੇ ਵਾਲਪੇਪਰ ਨੇ ਖੁਦ ਜਿਹੜੇ ਜਿਨ੍ਹਾਂ ਦੀ ਅਡੈਸਿਵ ਹੁੰਦੀ ਆਪਣੀ, ਯਾਨੀ ਕਿ ਆਪਣੇ ਆਪ ਪੇਸਟ ਹੋ ਜਾਂਦੇ ਨੇ, ਇਹ ਉਹ ਵਾਲੇ ਨੇ। ਇਹ ਸਲਫ 'ਤੇ ਬਹੁਤ ਵਧੀਆ ਲੱਗਿਆ ਹੋਇਆ ਸੀ ਔਰ ਤੁਸੀਂ ਜਿ ਦੇਖੋਗੇ ਜਿੱਥੇ ਜਿੱਧਰਲੀ ਸਾਈਡ ਲੱਗਿਆ ਹੋਇਆ ਉੱਧਰ ਬਿਲਕੁਲ ਨਾਲ ਲੱਗਿਆ ਹੋਇਆ। ਅਤੇ ਐਵੇਂ ਇਹ ਵਾਟਰਪਰੂਫ ਨੇ, ਇਹਨਾਂ 'ਤੇ ਤੁਸੀਂ ਕੱਪੜਾ ਮਾਰ ਸਕਦੇ ਹੋ, ਕੋਈ ਵੀ ਗਰਮ ਚੀਜ਼ ਵੀ ਰੱਖ ਸਕਦੇ ਹੋ, ਐਡੀ ਛੇਤੀ ਖਰਾਬ ਨਹੀਂ ਹੁੰਦੇ ਇਹ। ਅਤੇ ਬਸ ਕੱਟ ਨਾ ਪੈਣ ਇਹਨਾਂ ਨੂੰ ਕਰਦ ਵਗੈਰਾ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ। ਜੇ ਕੱਟ ਨਹੀਂ ਪੈਣਗੇ ਤਾਂ ਇਹ ਵਾਹਵਾ ਦੇਰ ਚੱਲ ਜਾਂਦੇ ਨੇ। ਅਤੇ ਹੁਣ ਵੀ ਮੈਂ ਮੰਗਵਾ ਕੇ ਰੱਖਿਆ ਹੋਇਆ, ਮੈਨੂੰ ਇੱਕ ਮਤਲਬ ਔਫਰ 'ਚ ਸੀ, ਢਾਈ ਸੌ ਦਾ ਮੈਨੂੰ ਕਾਫੀ ਮਿਲ ਗਿਆ। ਛੇ ਮੀਟਰ ਹੈ, ਪਤਾ ਨਹੀਂ ਕਿੰਨਾ ਹੈ, ਅਤੇ ਕਾਫੀ ਜ਼ਿਆਦਾ ਚੌੜਾ ਵੀ ਇਸ ਵਾਰ ਆਇਆ। ਪਹਿਲਾਂ ਤਾਂ ਚੌੜਾ ਘੱਟ ਸੀ ਅਤੇ ਹੁਣ ਮੇਰੀ ਸਲਫ ਦੇ ਬਰਾਬਰ ਪੂਰਾ ਚੌੜਾ ਆ ਗਿਆ। ਅਤੇ ਇੱਥੇ ਨਾਲ ਦੀ ਨਾਲ ਚਲੋ ਜੀ ਮੇਰੇ ਭਾਂਡੇ ਵੀ ਮਾਂਜੇ ਗਏ ਨੇ ਅਤੇ ਮੈਂ ਆਪਣਾ ਪਾਣੀ ਭਰ ਕੇ ਰੱਖਤਾ ਸੀ। ਫਿਰ ਥੋੜ੍ਹੀ ਦੇਰ ਮੈਂ ਰੈਸਟ ਕੀਤੀ ਅਤੇ ਉਸ ਤੋਂ ਬਾਅਦ ਮੈਂ ਦੇਖਿਆ ਜਦੋਂ ਬਾਹਰ ਮੀਂਹ ਆ ਗਿਆ ਪੂਰਾ ਬੱਦਲ ਚੜ੍ਹ ਕੇ, ਕਾਲੀ ਘਟਾਵਾਂ, ਅਤੇ ਇੰਨਾ ਜ਼ਿਆਦਾ ਮੀਂਹ ਪਿਆ ਕੇ ਹਟਿਆ। ਫਿਰ ਇੱਕੋ ਦਮ ਹੀ ਬਹੁਤ ਜ਼ਿਆਦਾ ਮੀਂਹ ਆ ਗਿਆ ਸੀਗਾ, ਸਾਰੀਆਂ ਚੀਜ਼ਾਂ ਚੂਜ਼ਾਂ ਕਰਤੀਆਂ ਉਹਨੇ ਗਿੱਲੀਆਂ। ਅਤੇ ਫਿਰ ਥੋੜ੍ਹੀ ਕੁ ਦੇਰ ਬਾਅਦ ਮੈਂ ਫਿਰ ਜਾ ਕੇ ਦੇਖਿਆ ਅਤੇ ਮੀਂਹ ਹਟ ਗਿਆ ਸੀ। ਬਸ ਪਾ ਕੇ ਮੀਂਹ ਉਸ ਤੋਂ ਬਾਅਦ ਫਿਰ ਸੂਰਜ ਚੜ੍ਹਨਾ ਸ਼ੁਰੂ ਹੋ ਗਿਆ ਸੀ। ਅਤੇ ਲਓ ਜੀ ਇੱਥੇ ਕਾਫੀ ਸਾਰੇ ਕੰਮ ਹੋ ਜਾਂਦੇ ਨੇ ਸ਼ਾਮ ਨੂੰ ਵੀ। ਅਤੇ ਫਿਰ ਇੱਥੇ ਪਏ ਸੀਗੇ ਕੱਪੜੇ, ਇਹ ਵੀ ਜੋੜਨ ਵਾਲੇ ਸੀ, ਕਿਉਂਕਿ ਇਹ ਨਾ ਮੈਂ ਰਾਤ ਨੂੰ ਹੀ ਧੋਤੇ ਸੀਗੇ ਕੱਪੜੇ। ਇਹ ਕੱਪੜੇ ਨਾ ਸ਼ਾਮ ਜਿਹੇ ਨੂੰ ਧੋਤੇ ਸੀਗੇ ਮੈਂ, ਅਤੇ ਜਿਵੇਂ ਸ਼ਾਮ ਨੂੰ ਮਸ਼ੀਨ ਲਾ ਲਈਦੀ ਹੈ ਕਈ ਵਾਰ, ਅਤੇ ਰਾਤ ਤੱਕ ਮੇਰੇ ਕੱਪੜੇ ਸਾਰੇ ਧੁੱਪ ਜਾਂਦੇ ਨੇ ਅਤੇ ਕਾਫੀ ਜ਼ਿਆਦਾ ਕੱਪੜੇ ਹੋ ਜਾਂਦੇ ਨੇ। ਇੱਥੇ ਮੈਂ ਜਸਨੂਰ ਦੇ ਕੱਪੜੇ ਪਹਿਲਾਂ ਅਲੱਗ ਕੱਢ ਲੈਂਦੀ ਹੁੰਦੀ ਹਾਂ, ਅਤੇ ਪਹਿਲਾਂ ਜਸਨੂਰ ਦੇ ਕੱਪੜੇ ਕਿਉਂਕਿ ਛੋਟੇ ਹੁੰਦੇ ਨੇ ਅਤੇ ਉਹ ਪਹਿਲਾਂ ਤਹਿ ਲਾ ਲੈਂਦੀ ਹਾਂ, ਅਤੇ ਉਸ ਤੋਂ ਬਾਅਦ ਸਰਦਾਰ ਜੀ ਦੇ ਕੱਪੜੇ ਹੁੰਦੇ ਨੇ, ਉਹ ਸਾਈਡ 'ਤੇ ਰੱਖ ਲਈਦੇ ਨੇ, ਉਹ ਤਹਿ ਲਾ ਲਈਦੇ ਨੇ। ਅਤੇ ਜਿਹੜੇ ਜਿਹੜੇ ਕੱਪੜੇ ਜਿਵੇਂ ਜਿਵੇਂ ਮਤਲਬ ਤਹਿ ਲੱਗਦੇ ਜਾਂਦੇ ਨੇ, ਨਹੀਂ ਜ਼ਿਆਦਾ ਜਗ੍ਹਾ ਹੁੰਦੀ, ਅਤੇ ਉਸ ਹਿਸਾਬ ਨਾਲ ਮੈਂ ਫਟਾਫਟ ਤਹਿ ਲਾ ਕੇ ਅਤੇ ਰੱਖ ਦਿੰਦੀ ਹੁੰਦੀ ਹਾਂ। ਕਈ ਵਾਰ ਮੇਰੇ ਦੋ ਦਿਨ ਕੱਪੜੇ ਪਏ ਵੀ ਰਹਿੰਦੇ ਨੇ, ਕਿਉਂਕਿ ਇਹ ਕੰਮ ਮੈਨੂੰ ਸਭ ਤੋਂ ਜ਼ਿਆਦਾ ਬੋਰਿੰਗ ਲੱਗਦਾ।
ਮੈਨੂੰ ਕੱਪੜੇ ਤੈਅ ਲਾਉਣੇ ਬਿਲਕੁਲ ਪਸੰਦ ਨਹੀਂ ਗੇ, ਪਰ ਜਦੋਂ ਮੈਨੂੰ ਜ਼ਿਆਦਾ ਲੱਗੇ ਨਾ ਵੀ ਖਲਾਰਾ ਜਿਹਾ ਪੈਣ ਲੱਗ ਗਿਆ ਹੁਣ, ਫਿਰ ਮੈਨੂੰ ਇਹ ਹੁੰਦਾ ਵੀ ਹੁਣ ਮੈਂ ਇਹਨਾਂ ਨੂੰ ਚੱਕਦਾ ਫਟਾਫਟ। ਅਤੇ ਉਸ ਤੋਂ ਬਾਅਦ ਮੈਂ ਦੋ ਮਤਲਬ ਦੋ ਨਹੀਂ, ਯਾਨੀ ਕਿ ਦਸ ਪੰਦਰਾਂ ਮਿੰਟ ਲਾਉਂਦੀ ਹੁੰਦੀ ਹਾਂ ਵੀ ਫਟਾਫਟ ਇਹਨਾਂ ਨੂੰ ਤੈਅ ਲਾ ਕੇ ਰੱਖ ਦੇਵਾਂ। ਅਤੇ ਜਿਹੜੇ ਕੱਪੜੇ ਮੈਂ ਆਪਣੇ ਪ੍ਰੈਸ ਕਰਨੇ ਹੁੰਦੇ ਨੇ, ਉਹ ਕੱਪੜੇ ਵੀ ਮੈਂ ਸਾਰੇ ਅਲਮਾਰੀਆਂ 'ਚ ਰੱਖ ਦਿੰਦੀ ਹਾਂ, ਕਿਉਂਕਿ ਬਾਹਰ ਰੱਖਣ ਦਾ ਤਾਂ ਕੋਈ ਟਾਈਮ ਹੀ ਨਹੀਂ ਮੈਨੂੰ ਲੱਗਦਾ ਅੱਜ ਕੱਲ੍ਹ। ਟਾਈਮ ਇਸ ਕਰਕੇ ਨਹੀਂ ਕਿਉਂਕਿ ਸਾਡੇ ਜਾਲੀ ਵਾਲੇ ਬੂਹੇ ਨਹੀਂ ਲੱਗੇ ਹੋਏ, ਅਤੇ ਜੇ ਜਾਲੀ ਵਾਲੇ ਬੂਹੇ ਨਹੀਂ ਲੱਗੇ ਤਾਂ ਉਹਦਾ ਸਾਈਡ ਇਫੈਕਟ ਇਹ ਹੈ ਸਾਨੂੰ ਵੀ ਕਿਉਂਕਿ ਸਾਡਾ ਘਰ ਖੇਤਾਂ ਦੇ ਬਾਹਰ ਬਾਹਰ, ਖੇਤਾਂ ਦੇ ਬਾਹਰ ਬਾਹਰ ਨਹੀਂ, ਯਾਨੀ ਕਿ ਖੇਤ ਨੇ ਆਲੇ ਦੁਆਲੇ ਅਤੇ ਰੋਡ ਦੇ ਉੱਪਰ ਹੀ ਆ ਨਾ ਪਿੰਡ 'ਚੋਂ ਬਾਹਰ ਬਾਹਰ, ਅਤੇ ਇਸ ਕਰਕੇ ਨਾ ਚੂਹੀਆਂ ਇੰਨੀਆਂ ਜ਼ਿਆਦਾ ਨੇ ਸਾਡੇ ਘਰ, ਪਤਾ ਨਹੀਂ ਕਿੱਥੋਂ ਆਈ ਜਾਂਦੀਆਂ ਨੇ। ਮੈਂ ਇੰਨਾ ਜ਼ਿਆਦਾ ਉਹਨਾਂ ਨੂੰ ਹੁਣ ਕੀ ਕਰਾਂ, ਮਾਰਨੀਆਂ ਪੈਂਦੀਆਂ ਨੇ, ਮਾਰ ਦਿੰਦੀ ਹਾਂ ਮੈਂ, ਫੜਦੀ ਹਾਂ ਪਿੰਜਰੇ 'ਚ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਾਰ ਦਿੰਦੀ ਹਾਂ। ਮੈਨੂੰ ਇਹ ਹੁੰਦਾ ਵੀ ਜਦੋਂ ਮੈਂ ਛੱਡ ਕੇ ਆਉਂਦੀ ਹਾਂ ਨਾਲ ਦੀ ਨਾਲ ਬਾਹਰ ਜਿਉਂਦੀਆਂ ਨੂੰ, ਉਹ ਮੈਂ ਬਾਅਦ 'ਚੋਂ ਅੰਦਰ ਆਉਂਦੀ ਹਾਂ, ਉਹ ਆਪ ਪਹਿਲਾਂ ਅੰਦਰ ਆ ਜਾਂਦੀਆਂ ਨੇ। ਅਤੇ ਇੰਨਾ ਜ਼ਿਆਦਾ ਉਹਨਾਂ ਨੇ ਆਹ ਦੋ ਚਾਰ ਮਹੀਨੇ ਗਾਹ ਪਾਇਆ ਹੁੰਦਾ ਨਾ, ਜਿੰਨਾ ਚਿਰ ਗਰਮੀ ਰਹਿੰਦੀ ਹੈ। ਅਤੇ ਹੁਣ ਇਹ ਜਾ ਕੇ ਘਟਣਗੀਆਂ ਸਤੰਬਰ ਲਾਸਟ ਦੇ ਵਿੱਚ, ਜਦੋਂ ਮੁੰਜੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣਗੀਆਂ ਅਤੇ ਉਸ ਤੋਂ ਬਾਅਦ ਉਹਨਾਂ 'ਚ ਪਾਣੀ ਖੜ੍ਹਨਾ ਬੰਦ ਹੋ ਜਾਏਗਾ, ਉਸ ਤੋਂ ਬਾਅਦ ਇਹ ਬਾਹਰ ਨਿਕਲਣਗੀਆਂ। ਅਤੇ ਕੁਛ ਸਾਡੇ ਚੱਕੀ ਹੈ ਜਿਹੜੀ, ਉਹਦੇ ਕਰਕੇ ਵੀ ਚੂਹੀਆਂ ਬਹੁਤ ਜ਼ਿਆਦਾ ਨੇ। ਅਤੇ ਇਸ ਕਰਕੇ ਨਾ ਕੋਈ ਕੱਪੜਾ, ਨਾ ਕੋਈ ਖਾਣ ਪੀਣ ਵਾਲੀ ਚੀਜ਼ ਮੈਂ ਬਾਹਰ ਬਿਲਕੁਲ ਨਹੀਂ ਰੱਖ ਸਕਦੀ। ਅਤੇ ਜਿਹੜੀ ਚੀਜ਼ ਰੱਖਦਾ ਬਸ ਉਹਦਾ ਤਾਂ ਸੱਤਿਆਨਾਸ ਹੀ ਕਰ ਦਿੰਦੀਆਂ ਨੇ। ਇਹ ਨਹੀਂ ਪਤਾ ਉਹਨਾਂ 'ਤੇ ਗੰਦ ਪਾ ਦਿੰਦੀਆਂ ਨੇ ਅਤੇ ਜਾਂ ਫਿਰ ਉਹਨਾਂ ਨੂੰ ਕੁਤਰ ਹੀ ਦਿੰਦੀਆਂ ਨੇ, ਵੀ ਨਵੇਂ ਕੱਪੜੇ ਹੋਣ, ਕੁਛ ਵੀ ਹੋਵੇ। ਇਸ ਕਰਕੇ ਨਾ ਮੈਨੂੰ ਇਹ ਹੁੰਦਾ ਵੀ ਮੈਂ ਨਾਲ ਦੀ ਨਾਲ ਕੱਪੜੇ ਧੋਵਾਂ ਸ਼ਾਮ ਨੂੰ, ਕਿਉਂਕਿ ਰਾਤ ਨੂੰ ਜੇ ਗਿੱਲੇ ਨੇ ਕੱਪੜੇ ਤਾਂ ਉਹ ਗਿੱਲੇ ਕੱਪੜਿਆਂ 'ਤੇ ਨਹੀਂ ਆਉਂਦੀਆਂ। ਅਤੇ ਉਸ ਤੋਂ ਬਾਅਦ ਜਦੋਂ ਇਕੱਠੇ ਕੀਤੇ ਹੁੰਦੇ ਨੇ, ਉਹ ਵੀ ਮੈਂ ਸਾਈਡ 'ਤੇ ਰੱਖ ਲੈਂਦੀ ਹਾਂ ਅਤੇ ਫਿਰ ਫਟਾਫਟ ਸਾਰੇ ਕੱਪੜੇ ਹੁਣ ਇੱਥੇ ਤੈਅ ਲਾ ਕੇ ਰੱਖਤੇ ਨੇ। ਅਤੇ ਸਰਦਾਰ ਜੀ ਦੇ ਵਰਦੀ ਦੇ ਕੱਪੜੇ ਵੀ ਹੁੰਦੇ ਨੇ ਅਤੇ ਉਹ ਵੀ ਆਪਾਂ ਰੱਖਤੇ ਨੇ, ਅਤੇ ਜਿਹੜੀ ਇਹਨਾਂ ਦੀ ਸ਼ਰਟ ਆ ਉਹ ਪ੍ਰੈਸ ਕਰਕੇ ਰੱਖੂੰਗੀ। ਅਤੇ ਬਾਕੀ ਸਾਰਾ ਸਮਾਨ ਮੈਨੂੰ ਅਲਮਾਰੀ ਦੇ ਵਿੱਚ ਹੀ ਸੈੱਟ ਕਰਨਾ ਪੈਂਦਾ ਧੱਕੇ ਨਾਲ। ਅਲਮਾਰੀ ਵੀ ਵਿਚਾਰੀ ਕੀ ਕਰੇ, ਕਿੰਨਾ ਕੁ ਸਮਾਨ ਜਰੇ। ਅਤੇ ਹੁਣ ਕਾਫੀ ਜ਼ਿਆਦਾ ਸਮਾਨ ਹੋ ਜਾਂਦਾ ਅਲਮਾਰੀ 'ਚ ਵੀ, ਅਤੇ ਇਸ ਕਰਕੇ ਹੁਣ ਜਿਹੜੀਆਂ ਵੀ ਚੀਜ਼ਾਂ ਨੇ ਸਾਰੀਆਂ ਸੈਟਿੰਗ ਜਿਹੀ ਕਰਕੇ ਮੈਂ ਅੰਦਰ ਹੀ ਰੱਖਦੀ ਹੁੰਦੀ ਹਾਂ। ਬਾਹਰ ਮੈਨੂੰ ਚੂਹੀਆਂ ਤੋਂ ਇੰਨਾ ਜ਼ਿਆਦਾ ਐਲਰਜੀ ਹੈ, ਐਲਰਜੀ ਕਿ ਜਦੋਂ ਮੈਂ ਉਹਨਾਂ ਨੂੰ ਦੇਖ ਲੈਂਦੀ ਹਾਂ ਜਾਂ ਗੰਦ ਪਾਇਆ ਦੇਖ ਲੈਂਦੀ ਹਾਂ, ਬਹੁਤ ਜ਼ਿਆਦਾ ਮੈਨੂੰ ਇਰੀਟੇਸ਼ਨ ਜਿਹੀ ਹੋ ਜਾਂਦੀ ਹੈ। ਪਰ ਕਰੇ ਕੀ ਬੰਦਾ ਹੁਣ, ਸਾਰੇ ਕੱਪੜੇ ਮੈਨੂੰ ਵਿੱਚ ਵਿੱਚ ਤੁੰਨ ਕੇ ਰੱਖਣੇ ਪੈਂਦੇ ਨੇ। ਹਰੇਕ ਚੀਜ਼, ਖਾਣ ਪੀਣ ਵਾਲੀ ਚੀਜ਼ ਵੀ ਮੈਨੂੰ ਅਲਮਾਰੀਆਂ 'ਚ ਕਈ ਵਾਰ ਰੱਖਣੀ ਪੈਂਦੀ ਹੈ, ਅਤੇ ਜਾਂ ਫਿਰ ਇਹੋ ਜਿਹੀ ਜਗ੍ਹਾ 'ਤੇ ਡੱਬਿਆਂ ਬੰਦ 'ਚ ਰੱਖਣੀ ਪੈਂਦੀ ਹੈ ਵੀ ਜਿੱਥੇ ਚੂਹੀਆਂ ਦੀ ਪਹੁੰਚ ਨਾ ਹੋ ਸਕੇ। ਅਤੇ ਇਸੇ ਕਰਕੇ ਮੇਰੀ ਰਸੋਈ ਵੀ ਨਹੀਂ ਸਾਫ਼ ਹੋ ਰਹੀ। ਹਜੇ ਰਸੋਈ ਸਾਫ਼ ਕਰਨ ਵਾਲੀ ਹੈ, ਕਿਉਂਕਿ ਪਿੱਛੇ ਜਿਹੇ ਧੂੜ ਮਿੱਟੀ, ਕਿਉਂਕਿ ਰੋਡ ਦੇ ਉੱਪਰ ਘਰ ਹੋਣ ਦਾ ਇੱਕ ਸਾਈਡ ਇਫੈਕਟ ਇਹ ਵੀ ਹੈ ਵੀ ਧੂੜ ਮਿੱਟੀ ਬਹੁਤ ਜ਼ਿਆਦਾ ਤੁਹਾਡੇ ਘਰ ਆਉਂਦੀ ਹੈ। ਇਸ ਵਾਰ ਅਸੀਂ ਦੋ ਵਾਰ ਏ ਸੀ ਸਰਵਿਸ ਕਰਾ ਲਿਆ, ਕਿਉਂਕਿ ਧੂੜ ਬਹੁਤ ਜ਼ਿਆਦਾ ਸੀ, ਉਹ ਬਲੋਕ ਹੋਣ ਲੱਗ ਗਿਆ ਸੀ। ਅਤੇ ਇਸੇ ਕਰਕੇ ਮੇਰੀ ਰਸੋਈ ਵੀ ਨਹੀਂ ਸਾਫ਼ ਹੋਈ, ਕਿਉਂਕਿ ਇੰਨੀ ਜ਼ਿਆਦਾ ਧੂੜ ਮਿੱਟੀ ਵੀ ਆ ਰਹੀ ਹੈ ਅਤੇ ਚੂਹੀਆਂ ਨਹੀਂ ਜਾ ਰਹੀਆਂ। ਜੇ ਮੈਂ ਸਫਾਈ ਕਰਾਂ ਵੀ ਅਤੇ ਨਾਲ ਦੀ ਨਾਲ ਦੂਜੇ ਦਿਨ ਚੂਹੀਆਂ ਉੱਪਰ ਆ ਜਾਣਗੀਆਂ, ਉਹਦਾ ਕੀ ਫਾਇਦਾ ਹੋਇਆ। ਅਤੇ ਇਸ ਕਰਕੇ ਮੈਂ ਹੁਣ ਥੋੜ੍ਹਾ ਜਿਹਾ ਹਜੇ ਇਗਨੋਰ ਕੀਤਾ ਪਿਆ, ਕੁਛ ਜਾਲੇ ਜੂਲੇ ਜਿਹੇ ਪੈ ਰਹੇ ਨੇ, ਅਤੇ ਮੈਂ ਕਿਹਾ ਆਹ ਮੌਸਮ ਜਾਂ ਇੱਕ ਮਹੀਨਾ ਅੱਧਾ ਪੰਦਰਾਂ ਵੀਹ ਕੁ ਦਿਨ ਆਹ ਵੀ ਲੰਘ ਹੀ ਜਾਣ, ਅਤੇ ਉਸ ਤੋਂ ਬਾਅਦ ਹੀ ਮੈਂ ਸਾਰੀ ਸਾਫ਼ ਸਫਾਈ ਆਪਣੀ ਡੀਪ ਕਲੀਨਿੰਗ ਘਰ ਦੀ ਸ਼ੁਰੂ ਕਰਨੀ ਹੈ। ਸ਼ੁਰੂ ਕੀ ਕਰਨੀ ਹੈ, ਯਾਨੀ ਕਿ ਕਰ ਹੀ ਦੇਣੀ ਹੈ ਬਸ ਫਿਰ ਤਾਂ।
ਅਤੇ ਜਸਨੂਰ ਦੇ ਅਤੇ ਉਹਦੇ ਪਾਪਾ ਦੇ ਕੱਪੜੇ ਤੈਅ ਲਾਉਣ ਤੋਂ ਬਾਅਦ ਫਿਰ ਮੈਂ ਆਪਣੇ ਕੱਪੜੇ ਤੈਅ ਲਾਉਂਦੀ ਹਾਂ। ਅਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਮੇਰੇ ਕੱਪੜੇ ਹੁੰਦੇ ਨੇ, ਸੂਟ ਹੁੰਦੇ ਨੇ, ਕਿਉਂਕਿ ਮੈਂ ਦੋ ਤਿੰਨ ਟਾਈਮ ਨਹਾ ਲੈਂਦੀ ਹਾਂ ਦਿਨ 'ਚ। ਹੁਣ ਗਰਮੀ ਹੈ ਇਸ ਕਰਕੇ, ਕਿਉਂਕਿ ਪਸੀਨਾ ਵਗੈਰਾ ਕਿਚਨ 'ਚ ਵੀ ਬਹੁਤ ਜ਼ਿਆਦਾ ਆਉਂਦਾ ਜਦੋਂ ਜਾਈਏ ਰਸੋਈ 'ਚ ਤਾਂ ਉਦੋਂ ਵੀ, ਅਤੇ ਉਂਝ ਵੀ ਝਾੜੂ ਪੋਚੇ ਲਾਉਂਦੇ ਆ ਜਾਂ ਕੋਈ ਵੀ ਕੰਮ ਕਰਦੇ ਹਾਂ ਹੈ ਨਾ, ਅਤੇ ਬਹੁਤ ਜ਼ਿਆਦਾ ਪਸੀਨਾ ਆਉਂਦਾ। ਅਤੇ ਇਸ ਕਰਕੇ ਨਾ ਮੈਨੂੰ ਦੋ ਤਿੰਨ ਵਾਰੀ ਨਹਾਉਣਾ ਹੀ ਪੈਂਦਾ। ਪਤਾ ਨਹੀਂ ਮੈਨੂੰ ਇੰਨੀ ਜ਼ਿਆਦਾ ਗੰਦੀ ਆਦਤ ਪੈ ਗਈ ਹੈ ਨਹਾਉਣ ਦੀ। ਕਈ ਲੋਕ ਕਹਿਣਗੇ ਲੈ ਤੂੰ ਬਹੁਤ ਜ਼ਿਆਦਾ ਨਹਾਉਂਦੀ ਹੈ ਨਾ, ਪਰ ਗਰਮੀਆਂ 'ਚ ਤਾਂ ਤਕਰੀਬਨ ਨਹਾਤਾ ਹੀ ਜਾਂਦਾ। ਅਤੇ ਉਸ ਤੋਂ ਬਾਅਦ ਇੱਥੇ ਮੇਰੇ ਕੱਪੜੇ ਵੀ ਤੈਅ ਲੱਗ ਗਏ ਨੇ, ਕੁਛ ਨਾਈਟ ਸੂਟ ਹੁੰਦੇ ਨੇ, ਕੋਈ ਪਜਾਮਾ ਵਗੈਰਾ ਹੁੰਦਾ, ਤਾਂ ਸਾਰੇ ਉਹ ਕੱਪੜੇ ਤੈਅ ਲਾ ਕੇ ਅਤੇ ਫਿਰ ਰੱਖਤੇ ਸੀ ਆਪਾਂ ਅੰਦਰ। ਅਤੇ ਉਸ ਤੋਂ ਬਾਅਦ ਆ ਗਈ ਸੀ ਮੈਂ ਰਸੋਈ ਦੇ ਵਿੱਚ, ਸ਼ਾਮ ਪੈ ਗਈ ਸੀ ਅਤੇ ਮੈਂ ਬਣਾ ਲਈ ਸੀ ਚਾਹ, ਕਿਉਂਕਿ ਹੁਣ ਜਸਨੂਰ ਨੂੰ ਤਾਂ ਹੀ ਉਠਾਵਾਂਗੀ, ਉਹਨੇ ਉੱਠਦਿਆਂ ਸਾਰ ਨੀਂਦਰ 'ਚ ਹੀ ਕਹਿ ਦੇਣਾ ਮੰਮਾ ਚਾਹ ਦੇ, ਮੰਮਾ ਚਾਹ ਦੇ। ਅਤੇ ਇਸ ਕਰਕੇ ਮੈਂ ਚਾਹ ਪਹਿਲਾਂ ਹੀ ਬਣਾ ਕੇ ਰੱਖ ਲਈ ਹੈ ਉਹਦੇ ਲਈ ਅਤੇ ਫਿਰ ਹੀ ਉਹਨੂੰ ਜਾ ਕੇ ਉਠਾਊਂਗੀ। ਅਤੇ ਇੱਥੇ ਚਾਹ ਬਣਾਉਣ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਹੁਣ ਆਟਾ ਵੀ ਗੁੰਨ ਹੀ ਲਵਾਂ, ਕਿਉਂਕਿ ਸ਼ਾਮ ਪੈ ਗਈ ਸੀ ਅਤੇ ਕਈ ਵਾਰ ਸਰਦਾਰ ਜੀ ਜਦੋਂ ਜਲਦੀ ਆ ਜਾਂਦੇ ਨੇ, ਉਹਨਾਂ ਨੇ ਕੱਲ੍ਹ ਨੂੰ ਜਾਣਾ ਹੈ ਟਾਈਮ ਨਾਲ, ਅਤੇ ਇਸ ਕਰਕੇ ਅੱਜ ਉਹਨਾਂ ਨੇ ਜਲਦੀ ਗੱਡੀ ਲੈ ਕੇ ਆ ਜਾਣੀ ਹੈ ਘਰ। ਅਤੇ ਮੈਨੂੰ ਇਹ ਸੀ ਵੀ ਉਹਨਾਂ ਨੇ ਆਣ ਕੇ ਫਿਰ ਕਾਹਲੇ ਪੈ ਜਾਂਦੇ ਨੇ ਕਈ ਵਾਰ, ਅਤੇ ਫਿਰ ਮੈਨੂੰ ਇਹ ਸੀ ਵੀ ਅਸੀਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ ਅਤੇ ਜਸਨੂਰ ਨੇ ਆਪਣੀ ਐਕਸਰਸਾਈਜ਼ ਕੰਪਲੀਟ ਕਰਨ ਵੀ ਜਾਣਾ ਹੁੰਦਾ, ਅਤੇ ਉਦੋਂ ਪਹਿਲਾਂ ਮੈਨੂੰ ਇਹ ਸੀ ਵੀ ਮੈਂ ਆਪਣੇ ਕੰਮ ਕਾਫੀ ਸਾਰੇ ਨਿਬੇੜ ਜਾਂ। ਅਤੇ ਫਿਰ ਮੈਂ ਇੱਥੇ ਆਟਾ ਵੀ ਗੁੰਨ ਕੇ ਰੱਖਤਾ ਸੀ। ਆਟਾ ਗੁੰਨਣ ਤੋਂ ਬਾਅਦ ਵੀ ਇਹ ਹੋ ਜਾਂਦਾ ਵੀ ਫਰਿੱਜ 'ਚ ਲਾ ਦਈਦਾ ਥੋੜ੍ਹੀ ਦੇਰ, ਕਿਉਂਕਿ ਗਰਮੀ ਆ, ਬਾਹਰ ਇੰਨੀ ਚਿਰ ਆਟਾ ਰਹਿ ਨਹੀਂ ਸਕਦਾ ਦੋ ਚਾਰ ਘੰਟੇ, ਅਤੇ ਜੇ ਆਪਾਂ ਰੱਖਾਂਗੇ ਵੀ ਤਾਂ ਉਹ ਖੱਟਾ ਹੋਣਾ ਸ਼ੁਰੂ ਹੋ ਜਾਂਦਾ। ਅਤੇ ਫਿਰ ਇੱਥੇ ਮੈਂ ਆਟਾ ਗੁੰਨ ਕੇ ਅਤੇ ਉਹਨੂੰ ਗਿੱਲੇ ਕੱਪੜੇ ਨਾਲ ਢੱਕ ਦਿੰਦੀ ਹੁੰਦੀ ਹਾਂ। ਅਤੇ ਗਿੱਲੇ ਕੱਪ ਕਈ ਵਾਰ ਤਾਂ ਮੈਂ ਸ਼ਾਮ ਨੂੰ ਹੀ ਸਵੇਰ ਦਾ ਆਟਾ ਵੀ ਗੁੰਨ ਲੈਂਦੀ ਹਾਂ ਅਤੇ ਕਈ ਵਾਰ ਸਵੇਰੇ ਸਵੇਰੇ ਗੁੰਨੀਦਾ। ਅਤੇ ਇਹ ਬਸ ਸਿਚੁਏਸ਼ਨ 'ਤੇ ਡਿਪੈਂਡ ਕਰਦਾ ਵੀ ਕਈ ਵਾਰ ਹੁੰਦਾ ਵੀ ਸਵੇਰੇ ਟਾਈਮ ਨਾਲ ਕਿਸੇ ਨੇ ਜਾਣਾ ਹੈ, ਵੀ ਬੇਟੇ ਨੇ ਅਤੇ ਹਸਬੈਂਡ ਨੇ, ਫਿਰ ਮੈਂ ਰਾਤ ਨੂੰ ਹੀ ਗੁੰਨ ਲੈਂਦੀ ਹਾਂ ਉਹਨਾਂ ਦਾ ਆਟਾ ਵੀ ਸਵੇਰੇ ਹੀ, ਹੈ ਨਾ। ਅਤੇ ਵੈਸੇ ਤਾਂ ਹਸਬੈਂਡ ਤਕਰੀਬਨ ਜ਼ਿਆਦਾਤਰ ਰੋਟੀ ਖਾ ਕੇ ਨਹੀਂ ਜਾਂਦੇ ਸਵੇਰੇ, ਅਤੇ ਕਦੀ ਕਦਾਈ ਖਾ ਕੇ ਜਾਂਦੇ ਨੇ ਜਦੋਂ ਉਹ ਲੇਟ ਜਾਣ। ਅਤੇ ਉਸ ਤੋਂ ਬਾਅਦ ਜਸਨੂਰ ਤਾਂ ਆਪਣੀ ਪਰੌਂਠੀਆਂ ਲੈ ਜਾਂਦਾ ਨਾਲ ਹੀ, ਅਤੇ ਉਹ ਆਣ ਕੇ ਫਿਰ ਰੋਟੀ ਖਾਂਦਾ ਉਸ ਤੋਂ ਬਾਅਦ। ਸਵੇਰੇ ਉਹ ਖਾ ਕੇ ਨਹੀਂ ਜਾਂਦਾ, ਸਿਰਫ ਉਹ ਚਾਹ ਪੀ ਜਾਂਦਾ, ਚਾਹ ਦੁੱਧ, ਅਤੇ ਆਪਣਾ ਟਿਫਨ ਪੈਕ ਕਰਵਾ ਕੇ ਲੈ ਜਾਂਦਾ ਨਾਲ। ਅਤੇ ਇੱਥੇ ਆਟਾ ਵੀ ਗੁੱਝ ਗਿਆ ਸੀ ਮੇਰਾ, ਅਤੇ ਇਹਨੂੰ ਵੀ ਢੱਕਤਾ ਮੈਂ ਗਿੱਲੇ ਕੱਪੜੇ ਨਾਲ, ਅਤੇ ਉਸ ਤੋਂ ਬਾਅਦ ਆਪਾਂ ਰੱਖ ਦਾਂਗੇ ਇਹਨੂੰ ਫਰਿੱਜ 'ਚ। ਅਤੇ ਫਰਿੱਜ 'ਚ ਬਹੁਤ ਵਧੀਆ ਸੋਫਟ ਰਹਿੰਦਾ, ਅਤੇ ਜਦੋਂ ਮੈਂ ਰਾਤ ਨੂੰ ਰੋਟੀ ਬਣਾਉਣੀ ਹੋਵੇ ਫਿਰ ਉਦੋਂ ਪਹਿਲਾਂ ਪੰਜ ਦਸ ਮਿੰਟ ਕੱਢ ਲਈਦਾ। ਅਤੇ ਉਸ ਤੋਂ ਬਾਅਦ ਮੈਂ ਨਾ ਫਿਰ ਫਟਾਫਟ ਮਸ਼ੀਨ ਲਾ ਲਈ ਸੀ, ਥੋੜ੍ਹੇ ਜਿਹੇ ਕੱਪੜੇ ਪਏ ਸੀ, ਮੈਨੂੰ ਇਹ ਸੀ ਵੀ ਇਹ ਵੀ ਨਾਲ ਦੀ ਨਾਲ ਧੁੱਪ ਜਾਣ, ਨਹੀਂ ਤਾਂ ਕਾਫੀ ਜ਼ਿਆਦਾ ਕੱਪੜੇ ਹੋ ਜਾਂਦੇ ਨੇ। ਅਤੇ ਫਿਰ ਮੈਂ ਜਸਨੂਰ ਨੂੰ ਉਠਾ ਲਿਆ ਸੀ ਅਤੇ ਉਹਨੂੰ ਚਾਹ ਵਗੈਰਾ ਦਿੱਤੀ, ਨਾਲੇ ਆਪ ਪੀਤੀ, ਦੋ ਕੁ ਬਿਸਕਿਟ ਲੈ ਲਏ ਸੀ, ਫਿਰ ਬਾਣੀ ਚਲਾਤੀ ਸੀ ਅਤੇ ਬਾਣੀ ਦਾ ਟਾਈਮ ਵੀ ਹੋ ਚੱਲਿਆ ਸੀ। ਅਤੇ ਉਸ ਤੋਂ ਬਾਅਦ ਫਿਰ ਅਸੀਂ ਗਏ ਸੀ ਥੋੜ੍ਹੀ ਦੇਰ ਵਰਕਆਊਟ ਕਰਨ ਬਾਹਰ ਅਤੇ ਸੈਰ ਕਰਨ, ਅਤੇ ਉਸ ਤੋਂ ਬਾਅਦ ਅਸੀਂ ਆਣ ਕੇ ਚਲੇ ਗਏ ਸੀ ਗੁਰਦੁਆਰਾ ਸਾਹਿਬ। ਜਸਨੂਰ ਨਹੀਂ ਸੀ ਗਿਆ ਕਿਉਂਕਿ ਥੱਕ ਗਿਆ ਸੀ, ਮੈਂ ਗਈ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਆਣ ਕੇ ਮੈਂ ਬਣਾ ਲਈ ਸੀ ਆਲੂ ਗਾਜਰਾਂ ਦੀ ਸਬਜ਼ੀ। ਇਹ ਨੇ ਅੰਗਰੇਜ਼ੀ ਗਾਜਰਾਂ ਜਿਹੜੀਆਂ ਕਿ ਸੰਤਰੀ ਜਿਹੇ ਰੰਗ ਦੀਆਂ ਨੇ, ਅਤੇ ਜਿਹੜੀਆਂ ਆਪਣੇ ਵਾਲੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ ਦੂਜੀਆਂ ਰੈੱਡ ਕਲਰ ਦੀਆਂ। ਅਤੇ ਆਣ ਕੇ ਸਬਜ਼ੀ ਤਾਂ ਬਣਾਈ ਸੀ ਕਿਉਂਕਿ ਸਵੇਰੇ ਵੈਸੇ ਤਾਂ ਦੁਪਹਿਰੇ ਸਬਜ਼ੀ ਬਣਾਈ ਸੀ, ਉਹ ਪਈ ਸੀ ਥੋੜ੍ਹੀ ਜਿਹੀ, ਪਰ ਮੈਨੂੰ ਇਹ ਸੀ ਵੀ ਸਵੇਰੇ ਜਸਨੂਰ ਨੇ ਟਿਫਨ 'ਚ ਵੀ ਲੈ ਕੇ ਜਾਣੀ ਹੈ, ਇਸ ਕਰਕੇ ਫਿਰ ਮੈਂ ਆਲੂ ਗਾਜਰਾਂ ਦੀ ਸਬਜ਼ੀ ਹੋਰ ਬਣਾ ਲਈ ਸੀ।
ਤੇ ਇੱਥੇ ਸਿੰਪਲ ਜਿਹੇ ਤਰੀਕੇ ਨਾਲ ਲਾ ਲਿਆ ਸੀ ਆਪਾਂ ਆਲੂ ਗਾਜਰਾਂ ਦਾ ਤੜਕਾ, ਕੁੱਕਰ 'ਚ ਹੀ ਬਣਾ ਲਈ ਸੀ। ਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਭਾਂਡੇ ਵਗੈਰਾ ਧੋਤੇ ਦੋ ਤਿੰਨ ਵਾਰੀ, ਕਿਉਂਕਿ ਦੁੱਧ ਵਾਲੇ ਭਾਂਡੇ ਖਾਲੀ ਕਰਨੇ ਹੁੰਦੇ ਨੇ, ਦੁੱਧ ਵਗੈਰਾ ਗਰਮ ਰੱਖਿਆ। ਤੇ ਨਾਲ ਦੀ ਨਾਲ ਆਪਾਂ ਸਬਜ਼ੀ ਵਗੈਰਾ ਬਣਾ ਲਈ ਸੀ, ਆਟਾ ਗੁੱਝਿਆ ਪਿਆ ਸੀ ਤੇ ਹੋਰ ਵੀ ਜਿਹੜੇ ਨਿੱਕੇ ਮੋਟੇ ਕੰਮ ਹੁੰਦੇ ਨੇ ਰਸੋਈ ਦੇ, ਉਹ ਕਰ ਲਏ ਸੀ। ਤੇ ਦੁੱਧ ਵਗੈਰਾ ਵੀ ਹੋ ਗਿਆ ਸੀ ਗਰਮ। ਤੇ ਉਸ ਤੋਂ ਬਾਅਦ ਆਪਾਂ ਬਣਾ ਲਈ ਰੋਟੀ ਤੇ ਫਿਰ ਖਾਧੀ। ਤੇ ਇਹ ਸੀ ਅੱਜ ਦਾ ਆਪਣਾ ਨਿੱਕਾ ਜਿਹਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੇਂ ਵਲੌਗ 'ਚ, ਟਿਲ then.